ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਵੇਂ ਤੁਸੀਂ ਉੱਪਰ ਪੜ੍ਹ ਹੀ ਲਿਆ ਹੋਣਾ ਪ੍ਰੈਕਟੀਕਲ ਬਾਰੇ ਜਾਣਕਾਰੀ, ਠੀਕ ਹੈ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਤੁਹਾਡੇ ਐਗਜ਼ਾਮ ਜਿਵੇਂ ਕਿ ਅਗਸਤ ਦੇ ਫਸਟ ਵੀਕ ਜਾਂ ਸੈਕਿੰਡ ਵੀਕ ਦੇ ਵਿੱਚ ਸ਼ੁਰੂ ਹੋਣਗੇ। ਸੋ ਉਹਨਾਂ ਦੀ ਤਿਆਰੀ ਵਾਸਤੇ ਕੀ ਹੈ, ਰਿਵੀਜ਼ਨ ਕਲਾਸਾਂ ਸ਼ੁਰੂ ਕਰਨ ਲੱਗੇ ਹਾਂ। ਸੋਮਵਾਰ ਤੋਂ ਇੰਗਲਿਸ਼ ਦੀ ਰਿਵੀਜ਼ਨ ਕਲਾਸ ਲੱਗਿਆ ਕਰੇਗੀ ਤੇ ਇੱਕ ਕਿਸੇ ਹੋਰ ਸਬਜੈਕਟ ਦੀ ਰਿਵੀਜ਼ਨ ਕਰਵਾਈ ਜਾਏਗੀ। ਸੋ ਉਸ ਤੋਂ ਬਿਨਾਂ ਤੁਹਾਨੂੰ ਕੀ ਹੈ, ਪੁਰਾਣੇ ਪੇਪਰ ਵੀ ਸੋਲਵ ਕਰਵਾਏ ਜਾਣਗੇ, ਜਿਨ੍ਹਾਂ ਦੀ ਕੀ ਹੈ ਪੀ ਡੀ ਐਫ ਤੁਹਾਨੂੰ ਮਿਲੇਗੀ, ਜਿਹਦੇ ਵਿੱਚ ਕੀ ਹੈ ਵਧੀਆ ਤਰੀਕੇ ਨਾਲ ਕੁਐਸਚਨ ਦਾ ਆਨਸਰ ਤੇ ਨਾਲ ਉਹਦੀ ਪੰਜਾਬੀ ਵੀ ਲਿਖੀ ਹੋਏਗੀ, ਕਿਉਂਕਿ ਇੰਗਲਿਸ਼ ਮੇਨ ਹੈ। ਸੋ ਇੰਗਲਿਸ਼ ਦੇ ਪੇਪਰ ਦੇ ਕੁਐਸਚਨ ਦੇ ਆਨਸਰ ਦੇ ਨਾਲ ਨਾਲ ਪੰਜਾਬੀ ਵਿੱਚ ਉਹਦਾ ਆਨਸਰ ਲਿਖਿਆ ਹੋਊਗਾ, ਤਾਂ ਕਿ ਪੰਜਾਬੀ ਵਿੱਚ ਪੜ੍ਹ ਕੇ ਆਪਾਂ ਨੂੰ ਯਾਦ ਰਹਿ ਸਕੇ। ਓਕੇ, ਰਿਵੀਜ਼ਨ ਕਲਾਸਾਂ ਦੇ ਵਿੱਚ ਇੰਗਲਿਸ਼ ਦੇ ਪੁਰਾਣੇ ਪੇਪਰ ਤੇ ਨਾਲ ਇੰਪੋਰਟੈਂਟ ਕੁਐਸਚਨ ਕਰਵਾਏ ਜਾਣਗੇ। ਉਸ ਤੋਂ ਬਿਨਾਂ ਜਿਹੜੇ ਬਾਕੀ ਕੋਈ ਸਬਜੈਕਟ ਹੈ, ਜਿਵੇਂ ਕੋਈ ਔਖਾ ਸਬਜੈਕਟ ਹੈ, ਸਾਇੰਸ ਹੋ ਗਿਆ, ਐਸ ਐਸ ਟੀ ਹੋ ਗਿਆ, ਉਹਨਾਂ ਦੀ ਰਿਵੀਜ਼ਨ ਵੀ ਅਸੀਂ ਕਰਵਾਵਾਂਗੇ। ਓਕੇ, ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਸੈਟਰਡੇ ਤੇ ਸੰਡੇ ਦੋ ਦਿਨ ਆਫਰ ਹੈ ਛੇ ਸੌ ਰੁਪਏ ਦੇ ਵਿੱਚ। ਉਸ ਤੋਂ ਬਾਅਦ ਮੰਡੇ ਤੋਂ ਇਹੀ ਪ੍ਰਾਈਸ ਹੰਡਰਡ ਰੁਪੀਜ਼ ਹੋਏਗਾ, ਠੀਕ ਹੈ, ਇੱਕ ਹਜ਼ਾਰ ਰੁਪਏ, ਜਿਹਦੇ ਵਿੱਚ ਰਿਵੀਜ਼ਨ ਮਿਲੇਗੀ ਤੇ ਨਾਲ ਕੀ ਆ ਪੁਰਾਣੇ ਪੇਪਰਾਂ ਦੇ ਸੋਲਿਊਸ਼ਨ ਤੇ ਉਹਨਾਂ ਦੀਆਂ ਵੀਡੀਓਜ਼ ਮਿਲਣਗੀਆਂ, ਠੀਕ ਹੈ। ਸਾਰੇ ਸਬਜੈਕਟ, ਮਤਲਬ ਸੱਤ ਸਬਜੈਕਟਾਂ ਦੀਆਂ ਵੀਡੀਓ ਕਲਾਸਾਂ ਤੇ ਉਹਨਾਂ ਦੇ ਕੀ ਹੈ ਵਧੀਆ ਤਰੀਕੇ ਨਾਲ ਤੁਹਾਨੂੰ ਨੋਟਸ ਵਗੈਰਾ ਵੀ ਪ੍ਰੋਵਾਈਡ ਕਰਵਾਏ ਜਾਣਗੇ। ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਪ੍ਰੈਕਟੀਕਲ ਦੇ ਬਾਰੇ। ਕਈ ਕਾਲਜਾਂ ਦੇ ਵਿੱਚ ਪ੍ਰੈਕਟੀਕਲ ਸ਼ੁਰੂ ਹੋ ਰਿਹਾ ਮੰਡੇ ਤੋਂ, ਠੀਕ ਹੈ। ਬਟ ਇਹ ਨਾ ਸੋਚਿਓ ਐਸ ਸੀ ਆਰ ਟੀ ਵੱਲੋਂ ਪ੍ਰੈਕਟੀਕਲ ਹੈ। ਇਹ ਪ੍ਰੈਕਟੀਕਲ ਕੀ ਹੈ, ਕਾਲਜ ਆਪਦੇ ਲੈਵਲ ਤੇ ਕਰਵਾਉਂਦਾ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ practice match, practice match type ਹੁੰਦਾ, ਕਿਉਂਕਿ ਕਾਲਜ ਚੈੱਕ ਕਰਨਾ ਚਾਹੁੰਦਾ ਬੱਚਿਆਂ ਨੇ ਜਿਹੜੇ ਪ੍ਰੈਕਟੀਕਲ ਬਣਾਏ ਆ, ਠੀਕ ਹੈ, ਜਾਂ ਉਹਨਾਂ ਨੇ ਜੋ ਵੀ ਕੀ ਹੈ ਤਿਆਰ ਕੀਤੀਆਂ ਸੀਗੀਆਂ, ਠੀਕ ਹੈ, ਜਿਹਨੂੰ ਲੈਸਨ ਪਲਾਨ ਆਪਾਂ ਕਹਿੰਦੇ ਹਾਂ, ਲੈਸਨ ਪਲਾਨ ਵਗੈਰਾ ਜੋ ਵੀ ਤਿਆਰ ਕੀਤਾ ਉਹ ਕਿਵੇਂ ਦੇ ਤਿਆਰ ਕੀਤੇ ਆ, ਕੀ ਕੀ ਮਿਸਟੇਕ ਹੈ, ਕਿਉਂਕਿ ਹਲੇ ਦਸ ਪੰਦਰਾਂ ਦਿਨ ਪਏ ਆ ਪੇਪਰਾਂ ਦੇ ਵਿੱਚ, ਤਾਂ ਜੋ ਵੀ ਗਲਤੀਆਂ ਹੋਣਗੀਆਂ ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ ਤੇ ਉਹਨਾਂ ਨੂੰ ਕੀ ਤੁਸੀਂ ਇੰਪਰੂਵ ਕਰ ਸਕਦੇ ਹੋ, ਠੀਕ ਹੈ। ਸਾਰੇ ਕਾਲਜਾਂ ਵੱਲੋਂ ਨਹੀਂ, ਕੁਝ ਕਾਲਜਾਂ ਵੱਲੋਂ ਕੀ ਹੈ ਆਪਦੇ ਲੈਵਲ ਦੇ ਉੱਪਰ ਪ੍ਰੈਕਟੀਕਲ ਕੰਡਕਟ ਕਰਵਾਏ ਜਾ ਰਹੇ ਆ ਸੋਮਵਾਰ ਤੋਂ। ਸੋ ਜਿਨ੍ਹਾਂ ਵਿੱਚ ਕੀ ਉਹਨਾਂ ਨੂੰ ਦੱਸਿਆ ਜਾਏਗਾ ਕਿੱਥੇ ਕਿੱਥੇ ਕਮੀਆਂ ਜਾਂ ਕਿਹੜੇ ਕਿਹੜੇ ਪ੍ਰੈਕਟੀਕਲ ਹੋਣਗੇ, ਸਾਰੀਆਂ ਚੀਜ਼ਾਂ ਉਹਨਾਂ ਨੂੰ ਜ਼ਰੂਰ ਦੱਸੀਆਂ ਜਾਣਗੀਆਂ। ਓਕੇ, ਬਾਕੀ ਇਹ ਨਾ ਸੋਚਿਓ ਹਜੇ ਕਿ ਪ੍ਰੈਕਟੀਕਲ ਦੀ ਕੋਈ ਡੇਟ ਸ਼ੀਟ ਆਈ ਹੈ। ਪ੍ਰੈਕਟੀਕਲ ਆਲਮੋਸਟ ਹੋਣ ਦੇ ਚਾਂਸ ਪੇਪਰਾਂ ਤੋਂ ਬਾਅਦ ਹੀ ਹੈ, ਠੀਕ ਹੈ। ਪਹਿਲਾਂ ਥਿਉਰੀ ਵਾਲੇ ਪੇਪਰ ਹੋਣਗੇ, ਉਸ ਤੋਂ ਬਾਅਦ ਤੁਹਾਡੇ ਪ੍ਰੈਕਟੀਕਲ ਹੋਣਗੇ। ਤਾਂ ਜੇਕਰ ਤੁਹਾਨੂੰ ਕੋਈ ਵੀ ਇਹੋ ਜਿਹਾ ਮੈਸੇਜ ਮਿਲਦਾ ਜਿਹਦੇ ਵਿੱਚ ਲਿਖਿਆ ਪ੍ਰੈਕਟੀਕਲ ਸ਼ੁਰੂ ਹੋ ਗਏ, ਠੀਕ ਹੈ, ਤਾਂ ਇਹ ਸੋਚਿਓ ਹਜੇ ਕਾਲਜ ਲੈਵਲ ਤੇ ਪ੍ਰੈਕਟੀਕਲ ਸ਼ੁਰੂ ਹੋਏ ਆ, ਜਿਹਨੂੰ ਮੌਕ ਟੈਸਟ ਟਾਈਪ ਕਹਿ ਦਿੰਦੇ ਆਪਾਂ ਜਾਂ ਪ੍ਰੈਕਟਿਸ ਮੈਚ ਕਹਿ ਦਿੰਦੇ ਆ, ਉਹ ਵਾਲੇ ਪ੍ਰੈਕਟੀਕਲ ਸ਼ੁਰੂ ਹੋਏ ਆ, ਹਜੇ ਪੱਕੇ ਵਾਲੇ ਪ੍ਰੈਕਟੀਕਲ ਸ਼ੁਰੂ ਨਹੀਂ ਹੋਏ। ਉਹਨਾਂ ਦੇ ਚਾਂਸਸ ਕੀ ਆ ਅਗਸਤ ਦੇ ਐਂਡ ਵਿੱਚ ਪੇਪਰਾਂ ਤੋਂ ਬਾਅਦ ਹੀ ਹੋਣਗੇ, ਠੀਕ ਹੈ। ਜਿਵੇਂ ਕਿ ਇਹ ਦੋ ਹਜ਼ਾਰ ਬਾਈ ਚੌਵੀ ਦੇ ਪ੍ਰੈਕਟੀਕਲ ਵੀ ਕੀ ਹੈ ਬਾਅਦ ਵਿੱਚ ਹੋਏ ਸੀ, ਪਹਿਲਾਂ ਨਹੀਂ ਹੋਏ ਸੀ।
ਸੋ ਪ੍ਰੈਕਟੀਕਲ ਦੀ ਹਲੇ ਟੈਨਸ਼ਨ ਨਾ ਲਓ। ਸੋ ਜੋ ਵੀ ਤੁਹਾਡਾ ਲੈਸਨ ਪਲਾਨ ਵਗੈਰਾ, ਜੋ ਵੀ ਚੀਜ਼ਾਂ ਦੀ ਕਮੀ ਹੈ, ਅਸਾਈਨਮੈਂਟ ਵਗੈਰਾ, ਜਿਹੜੀ ਵੀ ਚੀਜ਼ ਦੀ ਤੁਹਾਡੀ ਕਮੀ ਹੈ, ਉਹਨੂੰ ਤੁਸੀਂ ਪੂਰਾ ਕਰ ਲਓ, ਕਿਉਂਕਿ ਪ੍ਰੈਕਟੀਕਲ ਦੇ ਵਿੱਚ ਕਈ ਵਾਰੀ ਸਟਿਕਨੈਸ ਹੋ ਜਾਂਦੀ ਹੈ, ਠੀਕ ਹੈ। ਸੋ ਪ੍ਰੈਕਟੀਕਲ ਕਰਕੇ ਤੁਸੀਂ ਆਪਦਾ E T T ਦਾ ਸੈਸ਼ਨ ਨਾ ਗਵਾ ਕੇ ਬਹਿ ਜਿਓ। ਬਾਕੀ ਪੇਪਰਾਂ ਬਾਰੇ ਹਜੇ ਇਹੀ ਜਾਣਕਾਰੀ ਹੈ ਵੀ ਪੰਦਰਾਂ ਸੋਲਾਂ ਤੋਂ ਬਾਅਦ ਤੁਹਾਨੂੰ ਰੋਲ ਨੰਬਰ ਇਸ਼ੂ ਕੀਤੇ ਜਾਣਗੇ। ਲਗਭਗ ਸਤਾਰਾਂ ਜਾਂ ਅਠਾਰਾਂ ਤਰੀਕ ਨੂੰ ਤੁਹਾਨੂੰ ਰੋਲ ਨੰਬਰ ਇਸ਼ੂ ਕੀਤੇ ਜਾਣਗੇ। ਉਸ ਤੋਂ ਬਾਅਦ ਕੀ ਤੁਹਾਡੀ ਡੇਟ ਸ਼ੀਟ ਆ ਜਾਏਗੀ ਅਤੇ ਅਗਸਤ ਦੇ ਫਸਟ ਵੀਕ ਦੇ ਵਿੱਚ ਆਲਮੋਸਟ ਪੇਪਰ ਸ਼ੁਰੂ ਹੋ ਸਕਦੇ ਆ। ਅੱਜ ਹੀ ਗੱਲ ਹੋਈ ਸੀ, ਉਹਨਾਂ ਨੇ ਹੀ ਦੱਸਿਆ ਵੀ ਅਗਸਤ ਦੇ ਫਸਟ ਵੀਕ ਦੇ ਵਿੱਚ, ਦਸ ਅਗਸਤ ਤੋਂ ਪਹਿਲਾਂ ਪਹਿਲਾਂ ਤੁਹਾਡੇ ਐਗਜ਼ਾਮ ਸ਼ੁਰੂ ਹੋ ਜਾਣਗੇ। ਓਕੇ, ਸੋ ਉਸ ਤੋਂ ਬਾਅਦ ਰਿਜ਼ਲਟ ਲਈ ਲਗਭਗ ਦੋ ਮਹੀਨੇ ਦਾ ਟਾਈਮ ਹੁੰਦਾ, ਦੋ ਮਹੀਨਿਆਂ ਦੇ ਵਿੱਚ ਰਿਜ਼ਲਟ ਵਗੈਰਾ ਆ ਜਾਂਦਾ। ਓਕੇ, ਸੋ ਬਾਕੀ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। Thank you very much. ਜਾਂ ਤੁਸੀਂ ਕਿ ਡੈਮੋ ਦੇਖਣਾ ਚਾਹੁੰਦੇ ਹੋ, ਜਿਹੜੇ ਪੁਰਾਣੇ ਪੇਪਰ ਨੂੰ ਸੋਲਵ ਕਰਵਾਇਆ ਨਾ, ਉਹਦਾ ਡੈਮੋ ਦੇਖਣਾ ਚਾਹੁੰਦੇ ਹੋ, ਕਿਵੇਂ ਦੇ ਤਰੀਕੇ ਨਾਲ ਸੋਲਵ ਕਰਵਾਇਆ, ਕਿਵੇਂ ਦੀ ਮਤਲਬ ਲੈਂਗੁਏਜ ਲਿਖੀ ਹੈ, ਪੰਜਾਬੀ ਵਿੱਚ ਕਿਵੇਂ ਲਿਖਿਆ, ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਓਕੇ, ਜਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ WhatsApp group ਦਾ ਲਿੰਕ ਪਿਆ ਹੈ, ਉੱਥੇ ਤੁਸੀਂ ਜੁਆਇਨ ਕਰਕੇ ਮੈਂ ਤੁਹਾਨੂੰ ਉੱਥੇ ਸ਼ੇਅਰ ਕਰ ਦੂੰਗਾ ਜਿਹੜੇ ਪੇਪਰ ਤੁਹਾਨੂੰ ਕਰਵਾਏ ਨੇ ਜਾਂ ਕੀ ਹੈ ਬੁੱਕ ਦੇ ਸੋਲਿਊਸ਼ਨ ਕਰਵਾਏ ਨੇ, ਠੀਕ ਹੈ। ਸਭ ਤੋਂ ਵੱਡੀ ਗੱਲ, ਜਿਹੜੇ ਬੁੱਕ ਦੇ ਵਿੱਚ ਪਿੱਛੇ ਅਭਿਆਸ ਦੇ ਕੁਐਸਚਨ ਹੁੰਦੇ ਆ ਨਾ, ਇੰਗਲਿਸ਼ ਦੇ ਐਕਸਰਸਾਈਜ਼ ਵਾਲੇ ਕੁਐਸਚਨ, ਉਹਨਾਂ ਦੀ ਵੀ ਕੀ ਹੈ ਪੀ ਡੀ ਐਫ ਮਿਲੇਗੀ। ਓਕੇ, ਸੋ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ ਜੇਕਰ ਤੁਸੀਂ ਡੈਮੋ ਵਗੈਰਾ ਦੇਖਣਾ ਹੋਵੇ ਤਾਂ। Thank you very much.